ਤੇ ਸਰ, ਜਦੋਂ ਤੁਹਾਡਾ ਵਿਆਹ ਹੋਇਆ ਨਾ, ਉਸ ਤੋਂ ਬਾਅਦ ਕੁੜੀਆਂ ਲਈ ਤਾਂ ਇਹੀ ਹੁੰਦਾ ਕਿ ਨਵੇਂ ਘਰ 'ਚ ਆਏ, ਨਵਾਂ ਤਜਰਬਾ ਸੀ, ਨਵੇਂ ਰਿਸ਼ਤੇ ਸੀ, ਹੈ ਨਾ? ਤਾਂ ਤੁ- ਤੁਸੀਂ ਆਪਣੇ ਆਪ 'ਚ ਕੀ ਚੇਂਜ ਮਹਿਸੂਸ ਕੀਤਾ ਕਿ ਇੱਕ ਜੀ ਦੇ ਘਰ 'ਚ ਆਉਣ ਨਾਲ, ਮਤਲਬ ਮੁੰਡੇ ਦੀ ਜ਼ਿੰਦਗੀ 'ਚ ਵੀ ਬਹੁਤ ਸਾਰੀਆਂ ਤਬਦੀਲੀਆਂ ਆਉਂਦੀਆਂ ਨੇ?
ਐਕਚੁਅਲੀ ਨਾ ਕਦੀ ਵੀ ਕੋਈ ਡਿਫਰੈਂਸ ਨਹੀਂ ਲੱਗਿਆ ਮੈਨੂੰ। ਲੱਗ we gelled in from the day one. ਉਦੋਂ ਅਸੀਂ ਕਿਰਾਏ ਦੇ ਘਰ 'ਚ ਰਹਿੰਦੇ ਸੀ ਚੰਡੀਗੜ੍ਹ। ਇੱਕ ਰੂਮ ਸਾਡੇ ਕੋਲ ਸੀ, ਇੱਕ 'ਚ ਮੇਰੇ ਫਾਦਰ ਰਹਿੰਦੇ ਸੀ ਕਿਉਂਕਿ ਉਹਨਾਂ ਦੀ ਪੋਸਟਿੰਗ ਇੱਥੇ ਸੀ। ਫਿਰ ਤਿੰਨ ਚਾਰ ਮਹੀਨੇ ਤੋਂ ਬਾਅਦ ਅਸੀਂ ਕਿਰਾਏ ਦਾ ਘਰ ਖੰਨੇ ਲੈ ਲਿਆ, ਕਿਉਂਕਿ ਮੇਰੀ ਪੋਸਟਿੰਗ ਐਟ that time ਇੱਥੇ ਪਿੰਡ ਹੈ ਖੰਨੇ ਦੇ ਨੇੜੇ ਅਜਨੇਰ, ਉੱਥੇ ਪੀ ਸੀ ਐਮ ਐਸ ਦੀ ਪੋਸਟਿੰਗ ਹੋ ਗਈ ਸੀ। ਤੇ ਸਾਰਾ ਸਫ਼ਰ ਜੋ ਜੋ ਵੀ ਅਸੀਂ ਅੱਜ ਹਾਂ, ਅਸੀਂ ਇਕੱਠੇ ਹੀ ਕੀਤਾ। ਤੇ ਐਂ ਲੱਗਦਾ ਸੀ ਵੀ ਇੱਕ ਸਾਥੀ ਹੈ, ਹੈ ਨਾ, ਇੱਕ ਸਾਥੀ ਦੀ ਤਰ੍ਹਾਂ। ਕਦੀ ਇਹ ਲੱਗੇ ਨਹੀਂ ਵੀ ਕੋਈ ਦੂਜਾ ਬੰਦਾ ਆ ਗਿਆ ਜਾਂ ਕੁਝ ਚੇਂਜ ਆਇਆ, ਕਿਉਂਕਿ ਕੋਈ ਇੰਟਰਫੇਰੈਂਸ ਇੱਕ ਦੂਜੇ ਨੂੰ ਹੈ ਨਹੀਂ ਸੀ। ਮੈਂ ਬਹੁਤ ਜ਼ਿਆਦਾ ਥਿੰਕਿੰਗ ਪਰਸਨ ਸੀ, ਮੀਨਸ ਲੈਫਟ ਬ੍ਰੇਨ, ਇਹ ਬਹੁਤ ਜ਼ਿਆਦਾ ਇਮੋਸ਼ਨਲ ਸੀ, ਮੀਨਸ ਰਾਈਟ ਬ੍ਰੇਨ। ਤੇ ਲੈਫਟ ਤੇ ਰਾਈਟ ਦੋਨਾਂ ਦੀ ਲੋੜ ਤਾਂ ਹੁੰਦੀ ਹੈ ਲਾਈਫ ਦੇ ਵਿੱਚ, ਹੈ ਨਾ। ਸਾਡੀ ਇੰਨੀ ਹੁੰਦੀ ਸੀ ਵੀ ਜਿਵੇਂ ਮੈਂ ਕਿਸੇ ਨਾਲ ਗੱਲ ਕਰਨਾ, ਮੈਂ ਬਹੁਤ ਬਲੰਟਲੀ ਗੱਲ ਕਰ ਦਿੰਦਾ ਸੀ। ਇਹਨੂੰ ਪਤਾ ਸੀ ਵੀ ਇਹ ਗੱਲ ਕਰੇਗਾ। ਇਹ ਕਹਿੰਦੀ ਸੀ ਇਹ ਨਾ ਕਹੀਂ, ਉਹਨੂੰ ਪਿੰਚ ਕਰ ਜਾਊਗਾ, ਕਿਉਂਕਿ she will see see the feeling side of it, ਹੈ ਨਾ। ਤੇ ਮੈਂ ਇਹਨੂੰ ਕਹਿੰਦਾ ਸੀ ਵੀ ਜਿੱਥੇ ਤੇਰੇ ਤੋਂ ਕੋਈ ਗੱਲ ਨਹੀਂ ਹੁੰਦੀ, ਮੇਰੇ ਤੋਂ ਕੁਹਾਰੀ, ਮੈਂ ਕਰ ਦੂੰਗਾ।
ਤੇ ਇੱਥੇ ਮੈਨੂੰ ਯਾਦ ਆ ਗਈ, ਜਿਸ ਤਰ੍ਹਾਂ ਇਹ ਕਹਿ ਰਹੇ ਆ ਨਾ ਕਿ ਇਹ ਮੈਨੂੰ ਕਹਿ ਦਿੰਦੀ ਸੀ, ਪਹਿਲਾਂ ਹੀ ਵਾਰਨ ਕਰ ਦਿੰਦੀ ਸੀ ਵੀ ਆਹ ਗੱਲ ਨਹੀਂ ਕਰਨੀ। ਤੇ ਕਈ ਵਾਰੀ ਨਾ ਮੈਂ ਇਹਨਾਂ ਨੂੰ ਇੱਦਾਂ ਕਰਨਾ ਹੈ ਨਾ, ਤੇ ਇਹ ਮੈਂ ਪਹਿਲਾਂ ਕਹਿ ਦਿੰਦੀ ਸੀ ਵੀ ਮੈਂ ਤੁਹਾਨੂੰ ਇੱਦਾਂ ਯਾਦ ਕਰਾ ਦੂੰਗੀ ਵੀ ਇੰਨਾ ਨਹੀਂ ਕਹਿਣਾ, ਹੈ ਨਾ। ਤੇ ਇਹ ਭੁੱਲ ਜਾਂਦੇ ਸੀ, ਕਹਿੰਦੇ ਸੀ ਚੁੰਡੀ ਕਿਉਂ ਵੱਢੀ?
ਮੈਂ ਕੁਛ ਨਾ ਕੁਛ ਬੋਲੀ ਜਾਣਾ, ਇਹਨੇ ਮੈਨੂੰ ਉੱਥੋਂ ਇਸ਼ਾਰੇ ਕਰੀ ਜਾਣੇ।
ਇਹ ਕਹਿੰਦੇ ਐਂ ਕਿਉਂ ਕਰ ਰਹੀ ਹੈ?
ਅੱਛਾ, ਮੈਂ ਭੁੱਲ ਜਾਂਦਾ ਸੀ ਵੀ ਇਹਨੇ ਕਿਹਾ ਸੀ ਵੀ ਜਦੋਂ ਮੈਂ ਐਂ ਕਰੂੰਗੀ ਚੁੱਪ ਕਰ ਜਿਓ, ਤੇ ਮੈਂ ਇਹਨੂੰ ਕਹਿਣਾ ਚੁੰਡੀਆਂ ਕਿਉਂ ਵੱਢੀ ਜਾਂਦੀ ਹੈ।
ਉੱਦਾਂ ਤੁਹਾਨੂੰ ਮਤਲਬ ਤੁਹਾਡੇ ਰਿਸ਼ਤੇ ਦੀਆਂ ਖੂਬਸੂਰਤ ਗੱਲਾਂ ਹਨਾ ਕਿਹੜੀਆਂ ਯਾਦ ਨੇ ਵੀ ਉਹ ਉਹ ਸਾਡੇ 'ਚ ਬਹੁਤ ਖੂਬਸੂਰਤ ਸੀਗਾ? ਜਿਵੇਂ ਤੁਸੀਂ ਮੈਨੂੰ ਇੱਕ ਸਕੂਟਰ ਵਾਲੀ ਗੱਲ ਸੁਣਾਈ ਸੀ, ਹਨਾ?
ਨਹੀਂ, ਬਹੁਤ ਕੁਝ ਸੀ। ਜਦੋਂ ਅਸੀਂ ਇੱਥੇ ਸ਼ਿਫਟ ਕਰ ਗਏ ਖੰਨੇ, ਤੇ ਇਹਨੂੰ ਇਹਨੇ ਮੈਨੂੰ ਕਿਹਾ ਮੈਨੂੰ ਛੋਟੇ ਬੇਰ ਬੜੇ ਪਸੰਦ ਨੇ। ਤੇ ਅਸੀਂ ਆਪਣੇ ਫਾਦਰ ਨੂੰ ਮਿਲਣ ਜਾਂਦੇ ਸੀ ਸੰਡੇ ਦੇ ਸੰਡੇ ਚੰਡੀਗੜ੍ਹ
ਸਕੂਟਰ ਤੇ।
ਤੇ ਮੈਂ ਮੇਰੀ ਪੋਸਟਿੰਗ ਕਿਉਂਕਿ ਉਸੇ ਰਸਤੇ ਤੇ ਸੀ, ਮੈਂ ਸਾਰਾ ਹਫਤਾ ਬੇਰੀਆਂ ਲੱਭਦਾ ਰਹਿੰਦਾ ਸੀ ਵੀ ਕਿਹੜੀਆਂ ਬੇਰੀਆਂ ਤੇ ਰੁਕਣਾ। ਫਿਰ ਅਸੀਂ ਇੱਥੋਂ ਸ਼ੁਰੂ ਹੁੰਦੇ ਸੀ, ਮੈਂ ਕਹਿੰਦਾ ਸੀ ਇੱਥੇ ਇੱਕ ਬੇਰੀ ਹੈ, ਇੱਕ ਇੱਥੇ ਬੇਰੀ ਹੈ। ਫਿਰ ਅਸੀਂ ਉੱਥੋਂ ਬੇਰ ਭਰ ਕੇ ਇਹਨੂੰ ਮੈਂ ਪਿੱਛੇ ਸਕੂਟਰ ਦੇ ਦਿੰਦਾ ਸੀ, ਇਹ ਖਾਂਦੀ ਜਾਂਦੀ ਸੀ, ਅਸੀਂ ਚੰਡੀਗੜ੍ਹ ਪਹੁੰਚ ਜਾਂਦੇ ਸੀ।
ਤੇ ਇਹ ਬੇਰ ਕਦੇ ਨਹੀਂ ਖਾਂਦੇ। ਹਾਂ, ਇਹਨਾਂ ਨੇ
ਹਾਂ, ਉਹ ਬਹੁਤ ਛੋਟੇ ਛੋਟੇ ਹੁੰਦੇ, ਖਾਣੇ ਬੜੇ ਮੁਸ਼ਕਲ ਹੈ, ਪਤਾ ਨਹੀਂ ਇਹ ਕਿੱਦਾਂ ਖਾ ਜਾਂਦੀ।
ਇਹ ਕਹਿੰਦੇ ਵੀ ਇਹਦੇ 'ਚ ਇਹ ਇਹਦੇ ਖਾਣ ਲਈ ਹੈ ਕੀ ਹੈ, ਤੂੰ ਖਾਂਦੇ ਕੀ?
ਗਿਟਕ ਵੱਡੀ ਹੁੰਦੀ ਹੈ ਫਿਰ, ਸਹੀ ਗੱਲ ਹੈ।
ਹਾਂ, ਉਹ ਇਹਦੀ ਹੁਣ ਵੀ ਆਦਤ ਨਹੀਂ ਜਾਂਦੀ। ਹੁਣ ਅਸੀਂ ਸਿਰਸਕਾ ਵੀ ਗਏ, ਉੱਥੋਂ ਵੀ ਕਿਲੋ ਬੇਰ ਲੈ ਕੇ ਦਿੱਤੇ, ਇਹਦਾ ਦਿਲ ਹੀ ਬੇਰਾਂ ਨਾਲ ਲੱਗਦਾ।
ਤੁਹਾਨੂੰ ਇਦਾਂ ਲੱਗਿਆ ਕਿ ਮਤਲਬ ਇਹ ਉਸ ਟਾਈਮ ਤਾਂ ਇਹੀ ਹੁੰਦਾ ਕਿ ਜਦੋਂ ਆਪਣਾ ਵਿਆਹ ਨਵਾਂ ਨਵਾਂ ਹੋਇਆ ਹੁੰਦਾ ਨਾ, ਉਦੋਂ ਤਾਂ ਆਪਾਂ ਨੂੰ ਜਿਵੇਂ ਆਪਾਂ ਮਹਿਸੂਸ ਕਰਦੇ ਹਾਂ ਕਿ ਅਸੀਂ ਦਿਲੋਂ ਜਾਂ ਇੱਕ ਦੂਜੇ ਨੂੰ ਵੈਸੇ ਬਹੁਤ ਮਹਿਸੂਸ ਕਰਦੇ ਹਾਂ ਕਿ ਹਾਂ ਸਾਡਾ ਰਿਸ਼ਤਾ ਬਹੁਤ ਸੋਹਣਾ ਹੈ ਨਾ, ਪਰ ਟਾਈਮ ਪੈਣ ਨਾਲ ਕਦੀ ਇਹ ਚੀਜ਼ ਹੋਈ ਕਿ ਨਹੀਂ ਹੁਣ ਓਨਾ ਖੂਬਸੂਰਤ ਨਹੀਂ ਰਿਹਾ, ਹੁਣ ਚੀਜ਼ਾਂ ਓਨੀਆਂ ਸੋਹਣੀਆਂ ਨਹੀਂ ਰਹੀਆਂ, ਹੁਣ ਐਡਜਸਟਮੈਂਟ ਕਰਨੀ ਪੈ ਰਹੀ ਹੈ?
ਹੁਣ ਜ਼ਿਆਦਾ ਖੂਬਸੂਰਤ ਹੋ ਗਿਆ, ਕਿਉਂਕਿ ਹੁਣ ਬਹੁਤ ਜ਼ਿਆਦਾ ਸਮਝ ਆ ਗਈ ਤੇ ਐਂ ਲੱਗਦਾ ਵੀ ਇਹ ਵੀ ਕੰਫਰਟੇਬਲ ਰਵੇ ਤੇ ਇਹਨੂੰ ਲੱਗਦਾ ਮੈਂ ਕੰਫਰਟੇਬਲ ਰਵਾਂ। ਪਰ ਸਾਡੇ ਕੋਲ ਕਾਮਨ ਚੀਜ਼ਾਂ ਬਹੁਤ ਆ ਗਈਆਂ, ਜਿਵੇਂ ਇਹਨੂੰ ਨੇਚਰ ਬਹੁਤ ਪਸੰਦ ਹੈ, ਮੈਨੂੰ ਵੀ ਨੇਚਰ ਬਹੁਤ ਪਸੰਦ ਹੈ, ਤੇ ਅਸੀਂ ਆਲਮੋਸਟ ਇਹੀ ਲੱਭਦੇ ਰਹਿੰਦੇ ਹਾਂ ਹਰ ਸੰਡੇ ਵੀ ਯਾਰ ਕਿਹੜੇ ਪਾਸੇ ਜਾਈਏ, ਜੰਗਲ ਕਿੱਧਰ ਹੈ, ਨਹਿਰ ਕਿੱਧਰ ਹੈ, ਮੋਰ ਕਿੱਥੇ ਮਿਲਣਗੇ, ਹੈ ਨਾ। ਤਾਂ ਉਹ ਸਾਡੇ ਕਾਮਨ ਇੰਟਰਸਟ ਆ ਗਏ। ਤੇ ਇਹਨੂੰ ਫੋਟੋਗ੍ਰਾਫੀ ਦਾ ਹੁਣ ਨੇਚਰ ਦੀ ਜਿਵੇਂ ਸਨਸੈਟ ਦੇਖਣਾ, ਅਸੀਂ ਇੱਥੇ ਪਿੰਡਾਂ ਨੂੰ ਨਿਕਲ ਜਾਂਦੇ ਹਾਂ ਸ਼ਾਮ ਨੂੰ, ਜੇ ਮੈਂ ਛੇਤੀ ਘਰ ਆ ਗਿਆ ਪੰਜ ਵਜੇ ਤੇ ਅਸੀਂ ਨਾਲ ਆ ਜਾ ਬਾਹਰ, ਇੱਥੇ ਰੋਡ 'ਤੇ ਨਿਕਲ ਗਏ, ਖੇਤਾਂ 'ਚ ਜਾ ਕੇ ਸਨਸੈਟ ਦੀਆਂ ਫੋਟੋਆਂ ਲੈ ਲਈਆਂ। ਸੋ ਕਾਮਨ ਇੰਟਰਸਟ ਇੰਨੇ ਹੋ ਗਏ ਵੀ ਸਾਨੂੰ ਸਗੋਂ we look forward to be in the company of each other.
ਜਿਸ ਤਰ੍ਹਾਂ ਪਹਿਲਾਂ ਬੇਰ ਲੱਭਦੇ ਸੀ ਨਾ ਰੁਪਿੰਦਰ, ਇਹ ਹੁਣ ਸਨਸੈਟ ਦੇਖ ਕੇ ਆਉਂਦੇ ਵੀ ਉਸ ਰੋਡ ਤੇ ਸਨਸੈਟ ਬਹੁਤ ਸੋਹਣਾ ਹੁੰਦਾ, ਚੱਲ ਚੱਲੀਏ।
ਵੈਸੇ ਹੈਰਾਨਗੀ ਦੀ ਗੱਲ ਹੈ ਨਾ, ਮਤਲਬ ਦੋਵਾਂ ਜੀਆਂ ਦਾ ਕਹਿੰਦੇ ਇੱਕੋ ਜਿਹਾ ਹੋਣਾ ਵੀ ਜ਼ਿੰਦਗੀ ਖਤਰਨਾਕ ਹੁੰਦੀ ਹੈ, ਪਰ ਤੁਹਾਡੀ ਬੜੀ ਸੋਹਣੀ ਚੱਲ ਰਹੀ ਹੈ ਨਾ।
I think ਅਸੀਂ ਡਿਫਰੈਂਟ ਹੋ ਕੇ ਵੀ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਵੀ ਕਾਮਨ ਚੀਜ਼ਾਂ ਬਹੁਤ ਸਾਡੀਆਂ ਹੋ ਗਈਆਂ, ਹੈ ਨਾ। ਮਤਲਬ ਡਿਫਰੈਂਟ ਇਹਨਾਂ ਦੇ ਵੀ ਇੰਟਰਸਟ ਅਲੱਗ ਹੈ, ਜਿੱਦਾਂ ਗੇਮ ਬਹੁਤ ਪਸੰਦ ਹੈ ਮੈਨੂੰ, ਜਿਸ ਤਰ੍ਹਾਂ ਪੇਂਟਿੰਗ ਬੜੀ ਅੱਛੀ ਲੱਗਦੀ ਹੈ, ਮੈਂ ਰਾਈਟਿੰਗ ਕਰਦੀ ਹਾਂ, ਅਤੇ ਖਾਣਾ ਸਾਨੂੰ ਦੋਨਾਂ ਨੂੰ ਪਸੰਦ ਹੈ।
ਹਾਂ,
ਬਣਾਉਣਾ ਕਿਹਨੂੰ ਪਸੰਦ ਹੈ?
ਬਣਾਉਣਾ ਆਉਂਦਾ ਸਾਨੂੰ ਦੋਨਾਂ ਨੂੰ ਆ।
ਨਹੀਂ ਅਸੀਂ ਦੋ, ਮੈਂ ਵੀ ਬਹੁਤ ਅੱਛੀ ਕੁਕਿੰਗ ਕਰ ਲੈਂਦਾ। ਵੀ ਜਦੋਂ ਸ਼ੁਰੂ ਸ਼ੁਰੂ ਚ ਆਇਆ ਸੀ, ਮੈਂ ਬੜ ਇਹਨੂੰ ਕੀਮਾ ਕਲੇਜੀ ਬਣਾ ਕੇ ਖਵਾਉਂਦਾ ਸੀ, ਹਾਲੇ ਵੀ ਯਾਦ ਕਰਦੀ ਹੈ। ਪਰ ਹੁਣ ਇਹ ਵੀ ਉਹ ਉਹੀ ਟਾਈਮ ਸਾਨੂੰ ਲੱਗਦਾ ਵੀ ਅਸੀਂ ਕਿਤੇ ਹੋਰ ਪੋਜ਼ੀਟਿਵ ਸਾਈਡ 'ਤੇ ਲਾਈਏ, because we have facilities ਕਿ ਖਾਣਾ ਬਣਿਆ ਬਣਾਇਆ ਮਿਲ ਸਕਦਾ।
ਰੈਸਪੀਜ਼ ਹੁਣ ਸਾਡੀਆਂ ਦੋਨਾਂ ਦੀਆਂ ਹੁੰਦੀਆਂ ਤੇ ਇੰਨਾ ਹੈ ਵੀ ਬਣ ਕੇ ਆ ਜਾਂਦਾ ਤਾਂ ਇੰਜੋਏ ਇਕੱਠੇ ਕਰੀਦਾ।
ਹਾਂ, ਪਰ ਉਹਨੂੰ ਦੱਸੀਦਾ, ਜਿਵੇਂ ਮੈਨੂੰ ਹੈਲਦੀ ਕੁਕਿੰਗ ਦਾ ਸ਼ੌਕ ਹੈ ਤੇ ਮੈਂ ਉਹਨੂੰ ਦੱਸੂੰਗਾ ਵੀ ਮਿਲਟ ਇੱਦਾਂ ਬਣਾਉਣੇ ਹੈ, ਇੰਨੀ ਦੇਰ ਭਿਉਣੇ ਹੈ, ਇੰਨਾ ਇਹਨੂੰ ਮਿੱਟੀ ਦੇ ਭਾਂਡੇ 'ਚ ਬਣਾਉਣਾ ਹੈ, ਇੱਦਾਂ ਇਹਨੂੰ ਫਰਮੈਂਟ ਕਰਨਾ, ਉਹ ਸਾਰੀਆਂ ਇੰਸਟਰਕਸ਼ਨਸ ਮੈਂ ਦਿੰਦਾ, ਪਰ ਕੁਕਿੰਗ ਉਹ ਕਰਦੇ ਨੇ।
ਤੇ ਸਜਾ ਕੇ ਮੈਂ ਲੈ ਆਉਂਦੀ ਹਾਂ ਉਹਨੂੰ। ਡੇ ਮੈਨੂੰ ਕਲਰਸ ਦਾ ਸ਼ੌਕ ਹੈ, ਮੈਨੂੰ ਡੈਕੋਰੇਸ਼ਨ ਦਾ ਸ਼ੌਕ ਹੈ, ਉਹਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਓਨਾ ਕੁ ਮੈਂ ਉਹ ਕਰਕੇ ਲੈ ਆਉਂਦੀ ਹਾਂ ਬਸ।